ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਦੇਖੋ ਜੀ, ਅੱਜ ਮੈਂ ਬਣਾ ਰਹੀ ਹਾਂ ਟਿੰਡੇ, ਤੇ ਮੈਂ ਦੇਖ ਲਓ ਟਿੰਡਿਆਂ ਨੂੰ ਛਿੱਲ ਕੇ ਤੇ ਧੋ ਲਿਆ ਆ, ਤੇ ਮੈਂ ਥੋੜੇ ਹੀ ਬਣਾਵਾਂਗੀ ਕਿਉਂਕਿ ਦਾਲ ਵੀ ਬਣੀ ਹੋਈ ਆ। ਤੇ ਚਲੋ ਫਿਰ ਇਹਨਾਂ ਨੂੰ ਕੱਟ ਲੈਂਦੇ ਹਾਂ ਟਿੰਡਿਆਂ ਨੂੰ। ਇਹਨਾਂ ਨੂੰ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਾਂਗੇ। ਸੋ ਟਿੰਡੇ ਫਿਰ ਅਸੀਂ ਦੋ ਨਹੀਂ ਖਾਣੇ ਆ, ਬੇਟੇ ਨੇ ਖਾਣੇ ਨਹੀਂ ਹੈਗੇ, ਇਸ ਕਰਕੇ ਮੈਂ ਥੋੜ੍ਹੇ ਹੀ ਬਣਾ ਰਹੀ ਹਾਂ ਕਿਉਂਕਿ ਫਿਰ ਪਈ ਰਹਿੰਦੀ ਸਬਜ਼ੀ। ਇਸ ਕਰਕੇ ਮੈਂ ਨਾ ਹੁਣ ਥੋੜ੍ਹੀ ਬਣਾਇਆ ਕਰਾਂਗੀ, ਵੇਸਟ ਬਹੁਤ ਹੁੰਦੀ ਆ। ਦੇਖੋ, ਇਸ ਤਰ੍ਹਾਂ ਮੈਂ ਟਿੰਡਿਆਂ ਨੂੰ ਕੱਟ ਲੈਂਦੀ ਹਾਂ। ਸੋ ਬਹੁਤ ਹੀ ਜ਼ਿਆਦਾ ਗਰਮੀ ਹੋ ਗਈ ਆ, ਇਸ ਕਰਕੇ ਨਾ ਰੋਟੀ ਖਾਣ ਦਾ ਬਹੁਤ ਘੱਟ ਮਨ ਕਰਦਾ ਹੈ, ਜ਼ਿਆਦਾ ਰੋਟੀ ਨਹੀਂ ਖਾਈ ਜਾਂਦੀ ਹੈਗੀ ਤੇ ਫਿਰ ਸਬਜ਼ੀ ਪਈ ਰਹਿੰਦੀ ਆ। ਸੋ ਲਓ ਜੀ, ਮੈਂ ਇਸੇ ਤਰ੍ਹਾਂ ਸਾਰੇ ਟਿੰਡੇ ਕੱਟ ਲੈਂਦੀ ਹਾਂ। ਤੇ ਸੋ ਗਾਇਸ, ਲਓ ਜੀ, ਇੱਧਰ ਮੈਂ ਰਿਫਾਈਨਡ ਆਇਲ ਗਰਮ ਕਰ ਲਿਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਾਂਗੀ ਮੈਂ ਜੀਰਾ, ਤੇ ਨਾਲ ਹੀ ਇਹਦੇ ਵਿੱਚ ਪਾਵਾਂਗੀ ਪਿਆਜ਼। ਸੋ ਹੁਣ ਪਾ ਦਾਂਗੇ ਵਿੱਚ ਟਮਾਟਰ ਬਰੀਕ ਕੱਟਿਆ ਹੋਇਆ। ਸੋ ਗਾਇਸ, ਟਮਾਟਰ ਪਕਾਉਣ ਦੀ ਜ਼ਰੂਰਤ ਨਹੀਂ ਹੈ, ਇੱਦਾਂ ਹੀ ਇਹਦੇ ਵਿੱਚ ਪਾ ਦਿਓ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਔਰ ਨਮਕ ਸਵਾਦ ਅਨੁਸਾਰ, ਤੇ ਨਾਲ ਹੀ ਪਾ ਦਿਓ ਗਰਮ ਮਸਾਲਾ। ਸੋ ਲਓ ਜੀ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਸਬਜ਼ੀ ਦੇ ਵਿੱਚ ਨਾ ਪਾਣੀ ਨਹੀਂ ਪਾਉਣਾ ਚਾਹੀਦਾ, ਤੇ ਇਹਨੂੰ ਤੁਸੀਂ ਸਿਮ ਤੇ ਕਰਕੇ ਪਕਾਇਆ ਕਰੋ ਸਬਜ਼ੀ ਨੂੰ। ਜਦੋਂ ਪਾਣੀ ਪਾਉਂਦੇ ਆ ਤਾਂ ਸਬਜ਼ੀ ਦਾ ਟੇਸਟ ਨਹੀਂ ਰਹਿੰਦਾ। ਸੋ ਇਸ ਕਰਕੇ ਨਾ ਕਦੀ ਵੀ ਸਬਜ਼ੀ ਦੇ ਵਿੱਚ, ਸੁੱਕੀ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਪਾਣੀ ਨਿਕਲ ਆਉਂਦਾ, ਨਮੀ ਹੁੰਦੀ ਇਹਨਾਂ ਦੇ ਵਿੱਚ ਕਾਫੀ। ਚਲੋ ਜੀ, ਹੁਣ ਇਹਨੂੰ ਸਿਮ ਤੇ ਕਰਕੇ ਮੈਂ ਦਸ ਮਿੰਟ ਲਈ ਸੇਕ ਲਗਵਾਵਾਂਗੀ। ਵਿੱਚ ਵਿੱਚ ਤੁਸੀਂ ਚੈੱਕ ਕਰ ਲੈਣਾ, ਨਾਲ ਵੀ ਨਾ ਲੱਗ ਜਾਏ, ਤੇ ਫਿਰ ਸਿਮ ਤੇ ਕਰਕੇ ਤੇ ਇਹਨੂੰ ਦਸ ਮਿੰਟ ਲਈ ਪਕਾਉਣਾ ਹੈ। ਲਓ ਜੀ, ਪਹਿਲਾਂ ਮੈਂ ਗ੍ਰੇਵੀ ਵਾਲੇ ਟਿੰਡੇ ਬਣਾਏ ਹੋਏ ਆ, ਰੈਸਪੀ ਸ਼ੇਅਰ ਕੀਤੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਬਹੁਤ ਹੀ ਵਧੀਆ ਬਣਦੇ ਆ, ਇਸ ਤਰ੍ਹਾਂ ਵੀ ਵਧੀਆ ਬਣਦੇ ਆ। ਤੇ ਲਓ ਜੀ, ਮੇਰੇ ਹਸਬੈਂਡ ਨੂੰ ਪਸੰਦ ਹੈ ਇਸ ਤਰ੍ਹਾਂ। ਤੇ ਗੈਸ ਨੂੰ ਕਰ ਦਿੰਦੇ ਹਾਂ ਸਿਮ ਤੇ। ਚਲੋ ਜੀ, ਹੁਣ ਇਸ ਨੂੰ ਢੱਕ ਕੇ ਤਾਂ ਅਸੀਂ ਦਸ ਪੰਦਰਾਂ ਮਿੰਟ ਲਈ ਪਕਾਉਂਦੇ ਹਾਂ। ਮਿਲਦੇ ਹਾਂ ਜੀ ਤੁਹਾਨੂੰ ਦਸ ਮਿੰਟ ਬਾਅਦ। ਸੋ ਗਾਇਸ, ਤਿੰਨ ਚਾਰ ਮਿੰਟ ਹੋ ਗਏ ਤੇ ਚੈੱਕ ਕਰਦੇ ਹਾਂ ਕਿ ਸਬਜ਼ੀ ਨਾਲ ਨਾ ਲੱਗੇ। ਸੋ ਦੇਖੋ ਜੀ, ਅਸੀਂ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ ਤਾਂ ਵਿੱਚੋਂ ਹੀ ਇਹਦੇ ਨਮੀ ਇੰਨੀ ਆ, ਦੇਖ ਲਓ ਤੁਸੀਂ। ਚਲੋ ਜੀ, ਇਸ ਨੂੰ ਪਕਾਉਂਦੇ ਹਾਂ ਪੰਜ ਮਿੰਟ ਹੋਰ ਢੱਕ ਕੇ ਤੇ ਸਬਜ਼ੀ ਸਾਡੀ ਬਣ ਜਾਏਗੀ ਪੰਜ ਮਿੰਟ ਦੇ ਵਿੱਚ। ਸੋ ਲਓ ਜੀ, ਪੰਜ ਮਿੰਟ ਹੋ ਗਏ ਤੇ ਚੈੱਕ ਕਰ ਲੈਂਦੇ ਆ। ਤੇ ਲਓ ਜੀ, ਸਾਡੀ ਸਬਜ਼ੀ ਬਣ ਕੇ ਰੈਡੀ ਆ। ਸੋ ਦੇਖ ਸਕਦੇ ਹੋ ਤੁਸੀਂ ਵੀ, ਸਬਜ਼ੀ ਬਣ ਚੁੱਕੀ ਆ। ਲਓ ਜੀ, ਟੈਕਸਚਰ ਦੇਖ ਸਕਦੇ ਹੋ ਤੁਸੀਂ। ਲਓ, ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਉੱਪਰ ਦੀ ਪਾਵਾਂਗੇ ਇਹਦੇ ਹਰਾ ਧਨੀਆ। ਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਅੱਜ ਮੈਂ ਤੁਹਾਨੂੰ ਦਿਖਾ ਕੇ ਆਵਾਂਗੀ ਜਿਹੜੇ ਝੂਲੇ ਲੱਗਦੇ ਸੀਗੇ, ਝੂਲੇ ਨਹੀਂ, ਮਸ਼ੀਨਾਂ ਲੱਗੀਆਂ ਨੇ ਵੈਸੇ ਜਿਮ ਕਰਨ ਲਈ, ਤੁਹਾਨੂੰ ਐਕਸਰਸਾਈਜ਼ ਵਾਲੀਆਂ ਮਸ਼ੀਨਾਂ ਲਗਾਈਆਂ ਨੇ ਉੱਧਰ, ਉਹ ਦਿਖਾ ਕੇ ਆਵਾਂਗੇ ਅੱਜ ਪਾਰਕ ਦੇ ਵਿੱਚ। ਤੇ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਰੈਡੀ ਹੈ ਤੇ ਨਾਲ ਬਣਾਵਾਂਗੀ ਰੋਟੀ। ਸੋ ਚਲੋ ਫਿਰ ਅੱਜ ਮੈਂ ਤੁਹਾਨੂੰ ਪਾਰਕ ਲੈ ਕੇ ਚੱਲਦੀ ਹਾਂ। ਇਸ ਦੇਖੋ, ਗਮਲੇ 'ਚ ਕਹਿੰਦੇ ਨੇ ਕਿ ਤੁਲਸੀ ਨਹੀਂ ਹੁੰਦੀ ਤਾਂ, ਪਰ ਦੇਖ ਲਓ ਮੇਰੇ ਤਾਂ ਕਿੰਨੀ ਤੁਲਸੀ ਹੋਈ ਪਈ ਆ। ਤੇ ਮੈਂ ਥੋੜ੍ਹੀ ਜਿਹੀ ਤੋੜ ਕੇ ਲੈ ਕੇ ਜਾ ਰਹੀ ਹਾਂ ਕਿਉਂਕਿ ਇਹ ਆਏ ਨੇ ਬੈਂਕ ਤੋਂ, ਤੇ ਫਿਰ ਮੈਂ ਚਾਹ ਬਣਾ ਕੇ ਫਿਰ ਜਾਵਾਂਗੀ ਵਾਕ 'ਤੇ। ਤੇ ਥੋੜ੍ਹਾ ਜਿਹਾ ਮੈਂ ਨਾ ਪੁਦੀਨਾ ਵੀ ਤੋੜ ਲੈਂਦੀ ਹਾਂ ਤੇ ਚਾਹ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ, ਗਰਮੀ ਆ, ਤੁਲਸੀ ਵਗੈਰਾ ਪਾਉਣ ਨਾਲ ਨਾ ਥੋੜ੍ਹਾ ਇਨਫੈਕਸ਼ਨ ਵਗੈਰਾ ਤੋਂ ਸਹੀ ਰਹਿੰਦਾ ਆ। ਤੇ ਲਓ ਜੀ, ਇੱਧਰ ਕਟਹਲ ਵੀ ਜ਼ਰੂਰ, ਮੈਂ ਜਦੋਂ ਇੱਧਰ ਆਉਂਦੀ ਨਾ ਦੇਖ ਕੇ ਜਾਂਦੀ ਹੁੰਦੀ ਕਟਹਲ ਵੀ। ਤੇ ਸਾਰੇ ਆਪਣੇ ਪੇੜ ਪੌਦੇ ਵਿੱਚ ਮੈਨੂੰ ਪਤਾ ਬੜਾ ਵਧੀਆ ਲੱਗਦਾ ਹੈ ਇੱਦਾਂ, ਤਾਂ ਮੈਂ ਇਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਹਾਂ ਕਿਉਂਕਿ ਫਲ ਦੇਖ ਕੇ ਨਾ ਜਿਵੇਂ ਦੇਖ ਲਓ ਬਹੁਤ। ਜੀ, ਮੈਂ ਚਾਹ ਬਣਾਤੀ ਸੀ ਇੱਧਰ ਤੇ ਹੁਣ ਮੈਂ ਜਾ ਰਹੀ ਹਾਂ ਬਾਹਰ ਪਾਰਕ 'ਚ। ਸੋ ਗਾਇਜ਼, ਚਲੋ ਤੁਹਾਨੂੰ ਪਾਰਕ ਲੈ ਕੇ ਚੱਲਦੀ ਹਾਂ। ਦੇਖੋ, ਸ਼ਾਮ ਦੇ ਸਾਢੇ ਛੇ ਵੱਜ ਗਏ ਆ ਤੇ ਕਿੰਨੀ ਗਰਮੀ ਆ, ਬਹੁਤ ਜ਼ਿਆਦਾ ਗਰਮੀ ਹੋ ਰਹੀ ਆ ਤੇ ਧੁੱਪ ਕਿੰਨੀ ਆ ਹਾਲੇ ਵੀ। ਤੇ ਮੈਂ ਹੁਣ ਤੁਹਾਨੂੰ ਲੈ ਕੇ ਜਾਵਾਂਗੀ ਪਾਰਕ। ਉਹ ਪਾਰਕ ਜ਼ਿਆਦਾ ਦੂਰ ਨਹੀਂ ਹੈ, ਬਿਲਕੁਲ ਨਜ਼ਦੀਕ ਹੀ ਹੈ ਸਾਡੇ ਘਰ ਦੇ। ਤੇ ਚਲੋ ਜੀ, ਚੱਲਦੇ ਹਾਂ ਪਾਰਕ 'ਚ। ਤੇ ਦੇਖੋ, ਇੱਧਰ ਉਹ ਸਾਹਮਣੇ ਪਾਰਕ ਹੈ, ਤੁਹਾਨੂੰ ਦਿਖਾਣੀ ਇੱਧਰ ਤੇ ਕੋਈ ਜ਼ਿਆਦਾ ਦੂਰ ਨਹੀਂ ਹੈਗੀ। ਤੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਪਾਰਕ ਦੇ ਵਿੱਚ ਕੀ ਲਗਾਇਆ ਆ। ਸੋ ਗਾਇਸ, ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਗਾਇਸ, ਲਓ ਜੀ, ਮੈਂ ਆ ਗਈ ਹਾਂ ਪਾਰਕ 'ਚ। ਤੇ ਪਾਰਕ ਤੋਂ ਨਾ ਰਸਤਾ ਬੰਦ ਕੀਤਾ ਹੋਇਆ ਆ, ਕਿਉਂਕਿ ਇੱਧਰ ਲਗਾਏ ਨੇ, ਦੇਖੋ, ਉਹ ਵਾਲੀਆਂ ਲਗਾਈਆਂ ਨੇ ਮਸ਼ੀਨਾਂ। ਤੁਹਾਨੂੰ ਮੈਂ ਦੂਰੋਂ ਹੀ ਦਿਖਾ ਦਿੰਦੀ ਹਾਂ, ਇਹ ਦੇਖੋ। ਸੋ ਦੇਖੋ, ਕਲੋਜ਼ ਕੀਤਾ ਹੋਇਆ ਸਾਰਾ, ਕਿਉਂਕਿ ਫਿਰ ਬੱਚੇ ਛੱਡਦੇ ਨਹੀਂ, ਨਹੀਂ ਹਫਤਾ ਇਹਨੂੰ ਇੱਕ ਲੱਗ ਜਾਏਗਾ। ਦੇਖੋ, ਇਹ ਹੈਗਾ ਸਾਡਾ ਪਾਰਕ, ਤਿਆਰ ਹੋ ਰਿਹਾ। ਤੇ ਗਾਇਸ, ਜਦੋਂ ਖੋਲਣਗੇ ਨਾ, ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਤੇ ਇੱਥੇ ਐਕਸਰਸਾਈਜ਼ ਕਰਿਆ ਕਰਾਂਗੇ ਆਪਾਂ। ਇੱਧਰ ਝੂਲੇ ਵੀ ਲੱਗੇ ਹੋਏ ਨੇ ਸਾਰਾ। ਇਹ ਹੈਗਾ ਸਾਡਾ ਪਾਰਕ। ਸੋ ਦੇਖ ਲਓ ਜੀ, ਇਹ ਹੈਗੀ ਸ਼ੈੱਡ ਨੀਚੇ ਬੈਠਣ ਲਈ। ਤਾਂ ਚਲੋ ਜੀ, ਲੋ ਜੀ, ਮੈਂ ਆ ਗਈ ਹਾਂ ਵਾਪਸ। ਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਲਾਸਟ ਵਿੱਚ ਸਾਡੇ ਬੈਂਗਣ ਵੀ ਦੇਖ ਲਓ। ਤੇ ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਤਾਂ ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਫਿਰ ਲੈ ਕੇ ਆਵਾਂਗੇ ਇੱਕ ਨਈ ਵੀਡੀਓ। ਤੇ ਮਿਲਦੇ ਆ ਫਿਰ, ਬਾਏ ਬਾਏ।